ਸਾਡੇ ਜਿਹੜੇ ਬਹੁਤ ਹੀ ਮਾੜੀ ਘਟਨਾ ਹੋਈ ਹੈ, ਜਿਹੜੀ ਅੰਮ੍ਰਿਤਪਾਲ ਦੀ ਅੱਜ ਮੌਤ ਹੋਈ ਹੈ। ਉਹਨੇ ਪੰਦਰਾਂ ਤਰੀਕ ਨੂੰ ਬਾਹਰ ਜਾਣਾ ਸੀਗਾ ਅਤੇ ਪਰਿਵਾਰ ਦਾ ਇੱਕੋ ਇੱਕ ਬੇਟਾ ਸੀ, ਦੋ ਭੈਣਾਂ ਦਾ ਭਰਾ ਸੀਗਾ। ਪਹਿਲਾਂ ਉਸਦੇ ਬਾਪ ਦੀ ਵੀ ਮੌਤ ਹੋ ਗਈ ਸੀ ਵੀਹ ਕੁ ਸਾਲ ਪਹਿਲਾਂ ਅਤੇ ਮਸਾਂ ਪਾਲਿਆ ਸੀ ਅਤੇ ਸਾਰੀ ਟੂਲ ਵਾਲਿਆਂ ਦੀ ਅਣਗਹਿਲੀ ਕਾਰਨ ਇਹ ਮੌਤ ਹੋਈ ਹੈ ਬੱਚੇ ਦੀ, ਜਿਹੜਾ ਸਭ ਤੋਂ ਵੱਡਾ ਸਾਡੇ ਪਿੰਡ ਨੂੰ ਅੱਜ ਦੁੱਖ ਹੈ। ਪਰਿਵਾਰ 'ਚ ਦੋ ਭੈਣਾਂ ਇਹਦੀਆਂ ਅਤੇ ਇਹਦੀ ਮਾਤਾ ਅਤੇ ਦਾਦਾ ਅਤੇ ਬੇਟਾ ਸੀਗਾ ਅਤੇ ਦਾਦੀ ਹੈ।
ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਟੂਲ ਵਾਲਿਆਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਅੱਗੇ ਤੋਂ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ ਅਤੇ ਉੱਥੇ ਕੋਈ ਲਾਈਟਾਂ ਦਾ ਪ੍ਰਬੰਧ ਹੋਵੇ ਅਤੇ ਪਰਿਵਾਰ ਨੂੰ ਇਨਸਾਫ ਮਿਲੇ। ਜਿਹੜਾ ਐਡਾ ਵੱਡਾ ਪਰਿਵਾਰ ਨੂੰ ਘਾਟਾ ਪਿਆ ਅਤੇ ਪਰਿਵਾਰ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ।
ਮੈਂ ਤਾਂ ਪਹਿਲਾਂ ਹੀ ਪੰਚਾਇਤ ਯੂਨੀਅਨ ਵੱਲੋਂ ਵੀ ਅਸੀਂ ਲੰਮੇ ਸਮੇਂ ਤੋਂ ਪ੍ਰਸ਼ਾਸਨ ਨੂੰ ਬੇਨਤੀਆਂ ਕਰ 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 ਚੁੱਕੇ ਹਾਂ ਕਿ ਹਰ ਰੋਜ਼ ਇੱਥੇ ਐਕਸੀਡੈਂਟ ਹੁੰਦੇ ਆ। ਆਹ ਦੋ ਦਿਨ ਪਹਿਲਾਂ ਇੱਕ ਬਜ਼ੁਰਗ ਸੱਤਰ ਸਾਲ ਦੀ ਮਾਤਾ ਦਾ ਚੂਲਾ ਇੱਥੇ ਟੁੱਟਿਆ। ਉਦੋਂ ਪਹਿਲਾਂ ਵੱਡੇ ਐਕਸੀਡੈਂਟ ਹੋਏ, ਦੋ ਵੀਰਾਂ ਦੀਆਂ ਇੱਥੇ ਲੱਤਾਂ ਬਾਹਾਂ ਟੁੱਟ ਗਈਆਂ। ਅੱਜ ਬੜਾ ਹੀ ਦੁਖਦਾਈ ਘਟਨਾ ਜਿਹੜੀ ਵਾਪਰੀ ਆ, ਜਿਹੜੇ ਵੀਰ ਨੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਕੋਟ ਭਾਈਆਣਾ, ਉਹਦੇ ਉੱਥੋਂ ਦਾ ਮੁੰਡੇ ਨੇ ਅੰਮ੍ਰਿਤਪਾਲ ਨੇ ਬਾਹਰ ਜਾਣਾ ਸੀ, ਇੱਕੀ ਸਾਲ ਦੀ ਉਮਰ ਆ। ਰਾਤ ਬੜਾ ਭਿਆਨਕ ਹਾਦਸਾ ਹੋਇਆ, ਦੇਖੋ ਕਿਵੇਂ ਗੱਡੀ ਟੁੱਟੀ ਪਈ ਆ। ਇੱਕ ਮੁੰਡੇ ਦੀ ਮੌਤ ਹੋ ਗਈ, ਦੂਜੇ ਨੌਜਵਾਨ ਨੂੰ ਡੀਐਮਸੀ ਲੈ ਕੇ ਗਏ ਹੋਏ ਆ। ਅਸੀਂ ਬੇਨਤੀਆਂ ਕਰ ਰਹੇ ਹਾਂ, ਉਸ ਦਿਨ ਐਕਸੀਅਨ ਸਾਹਿਬ ਆਏ ਸੀ ਇੱਥੇ, ਚੈੱਕ ਕਰਕੇ ਸਾਨੂੰ ਭਰੋਸਾ ਦਵਾ ਕੇ ਚਲੇ ਗਏ ਕਿ ਦੋ ਦਿਨਾਂ ਦੇ ਵਿੱਚ ਤੁਹਾਡਾ ਹੱਲ ਹੋ ਜਾਊਗਾ। ਇੱਥੇ ਕੋਈ ਦੋ ਦਿਨ ਨਾ ਕੋਈ ਲਾਈਟਿੰਗ ਇੱਥੇ ਨਹੀਂ, ਕੋਈ ਇੱਥੇ ਹੋਰ ਜਿਹੜਾ ਪ੍ਰਬੰਧ ਇਹਨਾਂ ਦੀ, ਕੋਈ ਗੱਡੀ ਐਂਬੂਲੈਂਸ ਕੋਈ ਗੱਡੀ ਇੱਥੇ ਨਹੀਂ, ਮੁਲਾਜ਼ਮ ਇਹਨਾਂ ਦਾ ਇੱਥੇ ਨਹੀਂ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਗਾ, ਇਹ ਕੰਧਾਂ ਕਾਹਦੀ ਖਾਤਰ ਕੱਢੀਆਂ ਨੇ ਜਦੋਂ ਇੱਥੇ ਕੋਈ ਹੈ ਹੀ ਨਹੀਂਗਾ? ਕਿਉਂ ਤੁਸੀਂ ਲੋਕਾਂ ਨੂੰ ਮਾਰ ਰਹੇ ਹੋ? ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਮੈਂ ਤੁਹਾਡੇ ਜ਼ਰੀਏ ਬੇਨਤੀ ਇਹੀ ਕਰਦਾ ਪ੍ਰਸ਼ਾਸਨ ਨੂੰ ਕਿ ਤੁਸੀਂ ਆਓ, ਇਹ ਟੋਲ ਪਲਾਜ਼ਾ ਚੁਕਾਓ ਤੇ ਇੱਥੇ ਲਗਾਤਾਰ ਜਿਹੜੀਆਂ ਮੌਤਾਂ ਹੋ ਰਹੀਆਂ ਨੇ। ਮੈਂ ਹੁਣ ਪਿੰਡਾਂ ਦੇ ਵਿੱਚ ਕੱਲ੍ਹ ਤੋਂ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਅਨਾਉਂਸਮੈਂਟ ਕਰਕੇ ਅਸੀਂ ਲੋਕਾਂ ਤੋਂ ਸਹਿਯੋਗ ਦੀ ਮੰਗ ਕਰਾਂਗੇ, ਚਾਹੇ ਮੱਲੀਆਂ ਗਾ, ਚਾਹੇ ਚੁੰਗਾ ਗਾ, ਭੋਤਨਾ, ਨਾਈ ਵਾਲਾ ਕਹਿ ਰਹੇ, ਸਾਰੇ ਪਿੰਡਾਂ 'ਚ ਜਾ ਕੇ ਅਸੀਂ ਅਸੀਂ ਵੱਜੀ ਵੱਡੀ ਐਜੀਟੇਸ਼ਨ ਇੱਥੇ ਕਰਨ ਦਾ ਯਤਨ ਕਰਾਂਗੇ, ਕਿਉਂਕਿ ਅਸੀਂ ਆਪਦੇ ਭਰਾ ਨਹੀਂ ਮਰਾ ਸਕਦੇ। ਸੋ ਮੈਂ ਇਸ ਵਿੱਚ ਅਸੀਂ ਵੱਡੀ ਐਜੀਟੇਸ਼ਨ ਦਾ ਐਲਾਨ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਨਾਲ ਲਵਾਂਗੇ, ਸਾਰੇ ਇਨਸਾਫ ਪਸੰਦ ਲੋਕਾਂ ਨੂੰ ਨਾਲ ਲੈ ਕੇ ਅਸੀਂ ਇਸ ਟੋਲ ਪਲਾਜ਼ੇ ਦਾ ਕੋਈ ਹੱਲ ਕਰਨਾ ਚਾਹੁੰਦੇ ਹਾਂ।
ਅਸੀਂ ਪਿਛਲੇ ਕਈ ਦਿਨਾਂ ਤੋਂ ਇੱਥੇ ਬਾਰ-ਬਾਰ ਰੌਲਾ ਪਾ ਰਹੇ ਹਾਂ ਵੀ ਇਹ ਜਿਹੜਾ ਟੋਲ ਪਲਾਜ਼ਾ ਇੱਥੇ ਲੱਗਣ ਜਾ ਰਿਹਾ, ਪਹਿਲੀ ਗੱਲ ਤਾਂ ਇੱਥੇ ਇਹ ਸੰਭਵ ਨਹੀਂ। ਫਿਰ ਹਜੇ ਜੇ ਇੱਥੇ ਕੋਈ ਤਿਆਰੀ ਨਹੀਂ, ਇੰਨਾ ਕੁਛ ਇੱਥੇ ਕਰਨ ਦੀ ਕੀ ਲੋੜ ਆ? ਇੱਥੇ ਬੰਪ ਲਾਏ ਪਏ ਆ, ਮੂਹਰੇ ਬੈਰੀਕੇਡ ਲਾਏ ਪਏ ਆ, ਧੁੰਦ 'ਚ ਰਾਤ ਨੂੰ ਡਰਾਈਵਰਾਂ ਨੂੰ ਦਿਸ ਨਹੀਂ ਰਿਹਾ। ਆ ਤਾਜ਼ਾ ਇੱਕ ਹਾਦਸਾ ਹੋ ਕੇ ਹਟਿਆ, ਇੱਕ ਇਕਲੌਤਾ ਪੁੱਤ ਮਾਪਿਆਂ ਦਾ, ਜਿਹਨੇ ਪੰਦਰਾਂ ਫਰਵਰੀ ਨੂੰ ਵਿਚਾਰੇ ਨੇ ਕੈਨੇਡਾ ਜਾਣਾ ਸੀ ਮਾਪਿਆਂ ਦਾ ਸੁਪਨਾ ਸਾਕਾਰ ਕਰਨ ਲਈ, ਉਹਦੀ ਰਾਤ ਇੱਥੇ ਡੈਥ ਹੋ ਗਈ। ਕੱਲਾ ਮੁੰਡਾ ਸੀ ਮਾਪਿਆਂ ਦਾ, ਦੋ ਭੈਣਾਂ ਦਾ ਭਰਾ ਸੀ, ਮਾਂ ਸੀ, ਪਿਓ ਸਿਰ ਤੇ ਨਹੀਂ। ਇਸ ਮੁੰਡੇ ਦੇ ਪਰਿਵਾਰ ਨੂੰ ਪ੍ਰੋਪਰ ਮੁਆਵਜ਼ਾ ਮਿਲਣਾ ਚਾਹੀਦਾ ਤੇ ਜਿਹੜਾ ਟੋਲ ਬਣ ਰਿਹਾ ਹੈ ਗਲਤ ਬਣ ਰਿਹਾ, ਇਹਨੂੰ ਤੁਰੰਤ ਬੰਦ ਕਰਨਾ ਚਾਹੀਦਾ। ਇੱਥੇ ਇਹਦਾ ਕੋਈ ਸੈਂਸ ਨਹੀਂ ਬਣਦਾ, ਕਿਉਂਕਿ ਆਲੇ ਦੁਆਲੇ ਦੀਆਂ ਪੰਚਾਇਤਾਂ ਨੇ, ਕਿਸਾਨ ਯੂਨੀਅਨ ਨੇ ਇੱਥੇ ਰੌਲਾ ਪਾ ਪਾ ਕੇ ਹੰਭ ਗਏ ਵੀ ਇੱਥੇ ਰੋਜ਼ ਆ ਪਿਛਲੇ ਦਸ ਦਿਨਾਂ 'ਚ ਇੱਥੇ ਘੱਟੋ ਘੱਟ ਤੀਹ ਐਕਸੀਡੈਂਟ ਹੋਇਆ ਜਿੱਥੇ ਗੱਡੀਆਂ ਬਚੀਆਂ ਤੱਕ ਨਹੀਂ ਹੈ। ਸੋ ਪ੍ਰਸ਼ਾਸਨ ਦੇ ਸਿਰ ਤੇ ਕੋਈ ਜੂੰ ਨਹੀਂ ਸਰਕ ਰਹੀ ਇਸ ਵਕਤ। ਮੈਂ ਇਹੀ ਬੇਨਤੀ ਕਰਦਾ ਤੇ ਜਿਹੜਾ ਹੁਣ ਇਹ ਐਕਸੀਡੈਂਟ ਹੋਇਆ, ਇਹਦਾ ਸਿੱਧਾ ਸਿੱਧਾ ਇਹਦਾ ਇਹ ਜ਼ਿੰਮੇਵਾਰ ਟੋਲ ਪਲਾਜ਼ਾ।
ਇਹ ਰਾਤ ਨਾ ਅੰਮ੍ਰਿਤ ਮ੍ਰਿਤਕ ਹੈ ਜਿਹੜਾ ਮੁੰਡਾ ਅੰਮ੍ਰਿਤਪਾਲ ਸਿੰਘ ਪੁੱਤਰ ਲੇਟ ਗੁਰਜੰਟ ਸਿੰਘ ਵਾਸੀ ਕੋਠੇ ਭਾਈਆਣਾ ਭਗਤਾ ਭਾਈ ਕਾ, ਉਮਰ ਕਰੀਬ ਵੀਹ ਕੁ ਸਾਲ।
ਇਹ ਮਰੂਤੀ ਕਾਰ ਦੇ ਵਿੱਚ ਨਿਹਾਲ ਸਿੰਘ ਵਾਲੇ ਤੋਂ ਸ਼ਾਦੀ ਅਟੈਂਡ ਕਰਕੇ ਵਾਪਸ ਆਪਣੇ ਪਿੰਡ ਨੂੰ ਜਾ ਰਹੇ ਸੀਗੇ ਅਤੇ ਰਸਤੇ 'ਚ ਜਿੱਥੇ ਟੂਲ ਪਲਾਜ਼ਾ ਨਵਾਂ ਬਣ ਰਿਹਾ, ਉੱਥੇ ਇਹਨਾਂ ਦੀ ਜਿਹੜੀ ਗੱਡੀ ਆ ਉਹ ਟੂਲ ਪਲਾਜ਼ਾ ਜਿਹੜਾ ਲੱਗ ਰਿਹਾ ਉਹਦੇ ਡਿਵਾਈਡਰ ਨਾਲ ਟਕਰਾਉਣ ਕਰਕੇ ਇਹਦੀ ਮੌਤ ਹੋ ਗਈ ਆ ਅਤੇ ਇੱਕ ਇਹਦੇ ਵਿੱਚ ਜਗਸੀਰ ਸਿੰਘ ਆ ਜਿਹੜਾ ਉਹ ਇੰਜਰਡ ਹੈ। ਬਹੁਤ ਪਰਿਵਾਰਕ ਮੈਂਬਰ ਆ ਗਏ ਆ ਜੀ, ਬਿਆਨ ਲਿਖੇ ਜਾ ਰਹੇ ਆ। ਇਹ ਜਿਹੜਾ ਹਾਦਸਾ ਪਰਿਵਾਰ ਵੱਲੋਂ ਦੱਸਿਆ ਕਿ ਕੁਦਰਤੀ ਤੇ ਅਚਾਨਕ ਵਾਪਰਿਆ, ਉਹਦੇ ਆਧਾਰ 'ਤੇ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਤਹਿਤ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।